ਬਹੁਤ ਬਹੁਤ ਧੰਨਵਾਦ ਦਿਲ ਦੀਆਂ ਗਹਿਰਾਈਆਂ ਚੋਂ ਤੁਹਾਡਾ ਸ਼ੁਕਰੀਆ ਇੰਨੀ ਭਾਰੀ ਗਿਣਤੀ ਦੇ ਵਿੱਚ ਤੁਸੀਂ ਅੱਜ ਇੱਥੇ ਹਰਮਿੰਦਰ ਸੰਧੂ ਜੀ ਜੋ ਕਿ ਆਮਾਦੀ ਪਾਰਟੀ ਦੇ ਉਮੀਦਵਾਰ ਨੇ ਅੱਜ ਉਹਨਾਂ ਦੇ ਨਾਮ ਚੱਦਗੀ ਕਾਗਜ਼ ਜਿਹੜੇ ਨੇ ਉਹ ਦਾਖਲ ਕਰਨੇ ਨੇ ਇਸ ਮੌਕੇ ਤੇ ਤੁਸੀਂ ਉਹਨਾਂ ਦਾ ਹੌਸਲਾ ਵਧਾਉਣ ਆਏ ਹੋ ਸਭ ਤੋਂ ਪਹਿਲਾਂ ਫਤਿਹ ਦੀ ਝੰਡਾ ਪਾਈਏ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਵੀਰੋ ਅਚਾਨਕ ਤਰਨਤਾਰਨ ਦੀ ਬਾਈ ਇਲੈਕਸ਼ਨ ਆ ਗਈ ਬੱਸੇ بےਵਕਤੀ ਚੋਣ ਹੈ ਕਿਉਂਕਿ 2022 ਦੇ ਵਿੱਚ ਤੁਸੀਂ ਡਾਕਟਰ ਕਸ਼ਮੀਰ ਸਿੰਘ ਸੋਲਸ ਸਾਹਿਬ ਨੂੰ ਪਾਰੀ ਮਤਾਂ ਨਾਲ ਪਾਰੀ ਵੋਟਾਂ ਨਾਲ ਜਿਤਾਇਆ ਸੀ ਪੰਜ ਸਾਲ ਹੀ ਉਹ ਤੁਹਾਡੇ ਵਿਧਾਨ ਸਭਾ ਦੇ ਵਿੱਚ ਪ੍ਰਤੀਨਿਧੀ ਤੌਰ ਤੇ ਤੁਸੀਂ ਭੇਜੇ ਸੀ ਪਰ ਪਰਮਾਤਮਾ ਨੂੰ ਕੁਝ ਹੋਰ ਮਨਜ਼ੂਰ ਸੀ ਸੋ ਮੈਂ ਸਭ ਤੋਂ ਪਹਿਲਾਂ ਤਾਂ ਸ਼ਰਧਾਂਜਲੀ ਭੇਟ ਕਰਦਾ ਔਰ ਅਰਦਾਸ ਕਰਦਾ ਹਾਂ ਪਰਮਾਤਮਾ ਜੀ ਕਿ ਪਰਮਾਤਮਾ ਉਹਨਾਂ ਦੀ ਆਤਮਾ ਨੂੰ ਸ਼ਾਂਤੀ ਦੇ ਵਿੱਚ ਆਪਣੇ ਚਰਨਾਂ 'ਚ ਨਿਵਾਸ ਦੇਵੇ ਪਰ ਉਹ ਜਿੰਦਗੀ ਨੇ ਚੱਲਦੇ ਰਹਿਣਾ ਹੈ ਤੇ 11 ਨਵੰਬਰ ਨੂੰ ਹੁਣ ਇਲੈਕਸ਼ਨ ਅਨਾਉਂਸ ਹੋਈ ਹੈ ਚੋਣ ਨਾਉਸ ਹੋਈ ਹੈ ਤਰਨਤਾਰਨ ਦੀ ਤੇ ਹਰਮੀਤ ਸੰਤੂ ਜੀ ਸਾਡੇ ਉਮੀਦਵਾਰ ਨੇ ਅੱਜ ਇਹਨਾਂ ਦੇ ਨਾਮੀਨੇਸ਼ਨ ਭਰਨੇ ਆ ਬਹੁਤ ਸਾਰੀਆਂ ਹੋਰ ਪਾਰਟੀਆਂ ਵੀ ਲੜ ਰਹੀਆਂ ਨੇ ਹਰੇਕ ਨੂੰ ਡੈਮੋਕਰੈਟਿਕ ਰਾਈਟ ਹੈ ਸੰਵਿਧਾਨਿਕ ਹੱਕ ਹੈ ਹੁਣ ਇਲੈਕਸ਼ਨ ਲੜਨ ਦਾ ਕੋਈ ਵੀ ਬੰਦਾ ਕਾਗਜ਼ ਭਰ ਸਕਦਾ ਹੈ ਚਾਹੇ ਪਾਰਟੀ ਵੱਲੋਂ ਚਾਹੇ ਯਾਦ ਨਿਰਵਾਰ ਦੇ ਤੌਰ ਤੇ ਪਰ ਸਾਡੀ ਜਿਹੜੀ ਪਾਰਟੀ ਆਮਾਦੀ ਪਾਰਟੀ ਇਹ ਕੰਮਾਂ ਦੀ ਗੱਲ ਕਰਦੀ ਆ ਅਸੀਂ ਧਰਮਾਂ ਦੇ ਨਾਂ ਤੇ ਜਾਂ ਨਫ਼ਰਤ ਦੇ ਨਾਂ ਤੇ ਜਾਂ ਸਮਾਜ ਨੂੰ ਵੰਡਣ ਦੇ ਨਾਂ ਤੇ ਕਦੇ ਵੋਟ ਦੀ ਮੰਗਦੇ ਅਸੀਂ ਕਹਿੰਦੇ ਆ ਕਿ ਆ ਉਹ ਆਪਾਂ ਵਧੀਆ ਸਕੂਲ ਬਣਾਈਏ ਜਿੱਥੇ ਆਪਣੀ ਅਗਲੀ ਪੀੜ੍ਹੀ ਪੜ ਕੇ ਇਸ ਤਰ੍ਹਾਂ ਦਾ ਐਜੂਕੇਸ਼ਨ ਸਿਸਟਮ ਹੋਵੇ ਕਿ ਪੜ ਕੇ ਬਹੁਤ ਚੰਗੇ ਇਨਸਾਨ ਬਣਨ ਵੱਡੇ ਆਦਿਆ ਤੇ ਜਾਣ ਦੁਨੀਆ ਸलाम ਕਰੇ ਉਹਨਾਂ ਨੂੰ ਅਸੀਂ ਚਾਹੁੰਦੇ ਆ ਚੰਗੇ ਹਸਪਤਾਲ ਬਣਨ ਜਿੱਥੇ ਸਾਡੇ ਬਜ਼ੁਰਗਾਂ ਦਾ ਜਾਂ ਜੋ ਵੀ ਕੋਈ ਬਿਮਾਰ ਹੁੰਦਾ ਉਹਦਾ ਇਸ ਤਰ੍ਹਾਂ ਦਾ ਇਲਾਜ ਹੋਵੇ ਕਿ ਉਹਨੂੰ ਇਹ ਲੱਗੇ ਕਿ ਦੁਨੀਆ ਦੇ ਸਭ ਤੋਂ ਬੈਸਟ ਕੇਰਿੰਗ ਹਸਪੀਟਲ ਮੇਰੇ ਕੋਲੇ ਨੇ ਮੇਰੇ ਆਪਣੇ ਸੂਬੇ 'ਚ ਨੇ ਮੇਰੇ ਕੋਲੇ ਸਭ ਤੋਂ ਵਧੀਆ ਡਾਕਟਰ ਨੇ ਅਸੀਂ ਚਾਹੁੰਦੇ ਆ ਇਸ ਤਰ੍ਹਾਂ ਦਾ ਇਨਫਰਾਸਟ੍ਰਕਚਰ ਹੋਵੇ ਕਿ ਦੁਨੀਆ ਦੇਖਣ ਆਵੇ ਅਸੀਂ ਚਾਹੁੰਦੇ ਆ ਕਿ ਰੋਜ਼ਗਾਰ ਇਸ ਤਰ੍ਹਾਂ ਦਾ ਪੈਦਾ ਹੋਵੇ ਕਿ ਕਿਸੇ ਘਰ ਦੇ ਵਿੱਚ ਕੋਈ ਬੇਰੁਜ਼ਗਾਰੀ ਜਿਹੜੀ ਹੈ ਉਹ ਚੁੱਲੇ ਦੀ ਆਗ ਨਾ ਬੁਝਾ ਸਕੇ ਅਸੀਂ ਚਾਹੁੰਦੇ ਆ ਕਿ ਬਿਜਲੀ ਪਾਣੀ ਇਹ ਸਾਡੀਆਂ ਮੁੱਢਲੀਆਂ ਜ਼ਰੂਰਤਾਂ ਨੇ ਹਜੇ ਤੱਕ ਆਜ਼ਾਦੀ ਤੋਂ ਬਾਅਦ ਹਜੇ ਤੱਕ 47 ਦੇ ਆਯਾਦ ਹੋਇਆ 50 ਦੇ ਵਿੱਚ ਸੰਵਿਧਾਨ ਲਾਗੂ ਹੋਇਆ ਸੰਵਿਧਾਨ ਲਾਗੂ ਹੋਣ ਤੋਂ 75 ਸਾਲ ਹੋ ਗਏ ਹਜੇ ਤੱਕ ਸਾਡੇ ਕੋਲੇ ਬਿਜਲੀ ਪਾਣੀ ਨਹੀਂ ਇਹਨਾਂ ਨੇ ਪਚਾਇਆ ਆ ਜਿਹੜੇ ਫਿਰਦੇ ਦੂਜੇ ਨਾ ਕਿ ਹੁਣ ਸਾਡੀ ਵਾਰੀ ਆਉਗੀ ਸਾਡੀ ਵਾਰੀ ਆਉਗੀ ਐਂ ਵਾਰੀ ਕਿਵੇਂ ਆਜੋਗੀ ਤੁਸੀਂ ਪਹਿਲਾਂ ਤੁਹਾਡੀਆਂ ਵਾਰੀਆਂ ਆ ਗਈਆਂ 10 10 ਸਾਲ ਇਕੱਠੇ ਵੀ ਲਾਏ ਆ ਤੁਸੀਂ ਕੀ ਕਰਤਾ ਉਹਦੇ ਚ ਹਾਂ ਵਾਰੀ ਜੇਲ੍ਹ ਦੀ ਆ ਸਕਦੀ ਹੈ ਉਹ ਉਹ ਹੈਗੀ ਡਿਊ ਪਈ ਹੈ ਕੋਈ ਧਮਕੀ ਨਹੀਂ ਹੈਗੀ ਇਹ ਕਾਨੂੰਨ ਮੁਤਾਬਕ ਚੱਲੂ ਕੰਮ ਜਿਹੜਾ ਜੀਵੀ ਵਾਰੀ ਆਉਂਦੀ ਜਾਊਗੀ ਆਪਣੀ ਵਾਰੀ ਲਈ ਜਾਵੇ ਉਹ ਕਿਤੇ ਨਾਬੇ ਲਾ ਲੇ ਜਾਂ ਕੋਤੇ ਕੋਈ ਬੜੈ ਲਾਲੂਗਾ ਕੋਈ ਇੱਥੇ ਕਪੂਰ ਥੱਲੇ ਲਾਲੂਗਾ ਬੜਾ ਕੁਛ ਹੈਗਾ ਵਾਰੀਆਂ ਵਾਸਤੇ ਸਮਾਨ ਆਪਣੇ ਕੋਲੇ ਕਿਉਂਕਿ ਇਹਨਾਂ ਨੇ ਪੰਜਾਬ ਲੁੱਟਿਆ ਹੋਇਆ ਕਦੇ ਕਿਧਰੇ ਕਦੇ ਕਿਧਰੇ ਮੈਨੂੰ ਤਾਂ ਕਈ ਜਾਂਦਾ ਇਹ ਨਹੀਂ ਪਤਾ ਲੱਗਦਾ ਅੱਜਕੱਲ ਕਿਹੜੀ ਪਾਰਟੀ ਚ ਨੇ ਉਹਨਾਂ ਨੂੰ ਖੁਦ ਨੂੰ ਨਹੀਂ ਪਤਾ ਲੱਗਦਾ ਕਿ ਅੱਜ ਕਿਹੜੀ ਪਾਰਟੀ ਵੱਲੋਂ ਬੋਲ ਰਹੇ ਆ ਭਾਈ ਕਿਤੇ ਐ ਆਪ ਕਿਤੇ ਐ ਤਹਾਂ ਵਾਲੀ ਮੰਜ਼ਲ ਤੇ ਝੰਡਾ ਹੋਰ ਐ ਥੱਲੇ ਵਾਲੀ ਤੇ ਹੋਰ ਐ ਜੇ ਕਿਤੇ ਪੌੜੀਆਂ ਦੇ ਵਿਚਾਲੇ ਇਕੱਠੇ ਹੋ ਗਏ ਪਤਾ ਨਹੀਂ ਲੱਗ ਰਿਹਾ ਕਿਹੜੀ ਪਾਰਟੀ ਚ ਹੋ ਜਾਣਗੇ ਓਏ ਉਹ ਵੀ ਦੱਸੋ ਕਹਿੰਦੇ ਅਸੀਂ ਪੰਜਾਬ ਨੂੰ ਬਦਲਾਂਗੇ ਬੜੇ ਸਮਾਜ ਨੂੰ ਬੰਨਣ ਵਾਲੇ ਬਿਆਨ ਦੇ ਰਹੇ ਆ ਸਾਨੂੰ ਸਕੂਲ ਚਾਹੀਦੇ ਆ ਹਸਪਤਾਲ ਚਾਹੀਦੇ ਆ ਸਾਨੂੰ ਵਧੀਆ ਸੜਕਾਂ ਚਾਹੀਦੀਆਂ ਸਾਨੂੰ ਵਪਾਰ ਸਾਡਾ ਨੰਬਰ 1 ਚਾਹੀਦਾ ਸਾਨੂੰ ਰੋਜ਼ਗਾਰ ਚਾਹੀਦਾ 55000 ਸਰਕਾਰੀ ਨੌਕਰੀਆਂ ਦੇ ਕਿ ਤੁਹਾਡੇ ਸਾਹਮਣੇ ਖੜਾ ਤੁਹਾਡਾ ਪੁੱਤ ਤੁਹਾਡਾ ਭਤੀਜਾ ਤੁਹਾਡਾ ਛੋਟਾ ਭਰਾ ਤੁਹਾਡਾ ਵੱਡਾ ਭਰਾ ਮੰਗ ਰਿਹਾ। ਬਿਜਲੀ ਖੇਤਾਂ ਲਈ ਬਿਜਲੀ ਦੀ ਗੱਲ ਕਰ ਲੈਂਦੇ ਪਹਿਲਾਂ ਖੇਤਾਂ ਲਈ ਬਿਜਲੀ ਆਉਂਦੀ ਹੈ ਦਿਨੇ ਆਉਂਦੀ ਹੈ ਨਾ ਕੋਈ ਘਰ ਤਾਂ ਨਹੀਂ ਹੈਗੀ ਨਾ ਖੇਤਾਂ ਲਈ ਬਿਜਲੀ ਕਿੰਨੇ ਆਉਂਦੀ ਹੈ ਜਿਹੜੀ ਘਰਾਂ ਵਾਲੀ ਬਿਜਲੀ ਹੈ 90% ਦੇ ਕਰੀਬ ਬਿਜਲੀ ਦਾ ਬਿੱਲ ਜ਼ੀਰੋ ਆਉਂਦਾ ਹੈ ਨਾ ਅੱਜ ਗੋਇੰਦਵਾਲ ਸਾਹਿਬ ਵਾਲਾ ਥਰਮਲ ਪਲਾਂਟ ਸਰਕਾਰ ਨੇ ਖਰੀਦਿਆ ਨਾ ਚਾਰਖੰਡ ਦੇ ਵਿੱਚ ਪਛਵਾੜਾ ਕੋਲ ਕੋਲੇ ਦੀ ਖਾਨ ਜਿਹੜੀ ਉਹ ਚਲਾਈ ਹੈ ਅੱਜ ਸਾਡੇ ਅੱਜ ਸਾਡੇ ਥਰਮਲ ਪਲਾਂਟਾਂ ਕੋਲੇ 27 27 ਦਿਨ ਦਾ ਕੋਲਾ ਸਟਾਕ ਦੇ ਵਿੱਚ ਪਿਆ ਹੁਣ ਉਹ ਖਬਰਾਂ ਨਹੀਂ ਆਉਂਦੀਆਂ ਪੰਜਾਬ ਮੇ ਸ਼ਾਕਰਤਾ ਹੈ ਹਨੇਰਾ ਸਿਰਫ ਇੱਕ ਦਿਨ ਦਾ ਕੋਲਾ ਬਚਾ ਦੋ ਦਿਨ ਦਾ ਕੋਲਾ ਬਚਾ ਉਹ ਖਬਰਾਂ ਨਹੀਂ ਹੁੰਦੀਆਂ ਇਹ ਨੀਤਾਂ ਨੇ ਨੀਤਾਂ ਨੂੰ ਮਰਾਦਾ ਹੈ ਨੀਤਾਂ ਮਾਰੀਆਂ ਇਹਨਾਂ ਦੀਆਂ ਇਹ ਨੀਤਾਂ ਨੂੰ ਮਰਦਾ ਹੈ ਸੁਬੀਰ ਇਹ 10 ਸਾਲ ਪਹਿਲਾਂ ਇਹਨਾਂ ਨੇ ਅਕਾਲੀ ਦਲ ਨੇ ਇਕੱਠੇ ਲਾਏ ਪੰਜ-ਪੰਜ ਦੀਆਂ ਵਾਰੀਆਂ ਬਣੀਆਂ ਕੈਪਟਨ ਨੇ ਜੇਪਾ ਪਿਛਲੇ 20 ਸਾਲ ਦੀ ਸੋਚ ਲਈਏ ਨਾ 2002 ਤੋਂ 2007 ਤੱਕ ਕੈਪਟਨ 7 ਤੋਂ 17 ਬਾਦਲ ਅਕਾਲੀ ਦਲ 17 ਤੋਂ 22 ਫੇਰ ਕੈਪਟਨ ਜਨਨਿਕ 23 ਸਾਲ आज बच्ची होगी 23 साल बाद आज फिर कहिए ना ਸਾਡੀ ਵਾਰੀ ਆਊਗੀ ਕਿਉਂ ਆਊਗੀ ਵੀ ਇਹ ਕੋਈ ਪਾਣੀ ਦੀ ਵਾਰੀ ਹੈ ਵੀ 12:20 ਤੇ ਅਸੀਂ ਨੱਕਾ ਵੱਡ ਲੈਣਾ ਹੁਣ ਨਹੀਂ ਆਊਗੀ ਆਊਗੀ ਵਾਰੀ ਇਹਨਾਂ ਦੀ ਕੋਈ ਕੰਮ ਕੀਤਾ ਵਾਰੀ ਵਾਲਿਆਂ ਨੇ ਥੋੜੀ ਵਾਰੀ ਆਊਗੀ ਜੀ ਫਿਰ ਤਾਂ ਤਬੀਰ ਇਹਨਾਂ ਨੂੰ ਅਸਲ ਚ ਪਤਾ ਹੀ ਨਹੀਂ ਸੀ ਇਹਨਾਂ ਨੇ ਕਦੇ ਸੁਪਨੇ ਚ ਵੀ ਨਹੀਂ ਸੋਚਿਆ ਸੀ ਕਿ ਕੋਈ ਤੀਜਾ ਸਾਡਾ ਸਾਥ ਆ ਲੈਣ ਵੀ ਆ ਜਾਊਗਾ ਇਹਨਾਂ ਨੇ ਤਾਂ ਆਪਸ ਚ ਨੂਰਾ ਕੁਸ਼ਤੀ ਖੇਡਦੇ ਸੀ ਪੰਜ ਸਾਲ ਮੈਂ ਪੰਜ ਸਾਲ ਤੂੰ ਤੂੰ ਆ ਗਿਆ ਤੂੰ ਮੈਨੂੰ ਕੁਛ ਨਾ ਕਹੀਂ ਮੈਂ ਆ ਗਿਆ ਮੈਂ ਤੈਨੂੰ ਕੁਛ ਨਹੀਂ ਕਹਿੰਦਾ ਪੰਜਾਬ ਨੂੰ ਲੁੱਟੀ ਜਾਂਦੇ ਆ ਤੇ ਵੈਸੇ ਬਿਆਨ ਦੇਣ ਚ ਇੱਕ ਦੂਜੇ ਨਾਲ ਲੜੀ ਜਾ ਕਰਾਂਗੇ ਖਵਾਰ ਖਬੂਰ ਚ ਲੋਕ ਸਮਝਦੇ ਲੈ ਵੀ ਇਹ ਤਾਂ ਬਹੁਤ ਦੁਸ਼ਮਣੀ ਆਪਸ ਚ ਇਹਨਾਂ ਨੇ ਤਾਂ ਇਹ ਤਾਂ ਜੇ ਕਿਤੇ ਆਪਸ ਚ ਇੱਕ ਦੂਜੇ ਦੇ ਸਾਹਮਣੇ ਹੋਗੇ ਤਾਂ ਜੁੰਡਮ ਜੁੰਡੀ ਹੋ ਜਾਣਗੇ ਤਾਂ ਥੱਪੜੋ ਥੱਪਣੀ ਹੋ ਜਾਣਗੇ ਪਰ ਨਹੀਂ ਵੀਰੋ ਇਕੱਠੇ ਰੋਕੀਆਂ ਖਾਂਦੇ ਆ ਸਾਰੇ ਮਿਲੇ ਹੋਏ ਆ ਸਭ ਰਲੇ ਹੋਏ ਆ ਜੀ ਇਹੀ ਚੱਲਦਾ ਰਿਹਾ ਪੰਜਾਬ ਹੈ ਇੱਕ ਨੰਬਰ ਦਾ ਸੂਬਾ ਸੀ ਅੱਜ ਕਿੱਥੇ ਲਿਆ ਕੇ ਮਾਰਿਆ ਹਰ ਗੱਲ ਭਗਵੰਤਬਾਨ ਦੇ ਨਾਲ ਲਾ ਦੋ ਹੜਾ ਇਹ ਕਿ ਭਗਵੰਤਬਾਨ ਲੈ ਕੇ ਆਇਆ ਲੈ ਮੈਂ ਮੈਂ ਜੋ ਹਿਮਾਚਲ ਦੇ ਵਿੱਚ ਤਾਂ ਕਾਂਗਰਸੀ ਸਰਕਾਰ ਹੈ ਉਹਨਾਂ ਨੂੰ ਕਹਿੰਦੇ ਰੋਕ ਲੈਂਦੇ ਫਿਰ ਮੈਂ ਪਹਾੜ ਉੱਥੋਂ ਸੁੱਖੂ ਤੋਂ ਮੈਂ ਲੈ ਕੇ ਮੈਕਸੀਕੋ ਜਾੜਾ ਹੈ ਪੈਨੇ ਉੱਤਰਾਖੰਡ ਦੇ ਵਿੱਚ বিজেপি ਦੀ ਸਰਕਾਰ ਹੈ ਉਹ ਰੋਕ ਲੈਂਦੇ ਜੰਮੂ ਕਸ਼ਮੀਰ 'ਚ ਇਹਨਾਂ ਨੇ ਯੂਟੀ ਬਣਾ ਕੇ ਅਵਧਾ ਰਾਜ ਬਣਾ ਉੱਥੇ ਰੋਕ ਲੈਂਦੇ ਇਹ ਤਾਂ ਕੁਦਰਤ ਹੈ ਜੀ ਕੁਦਰਤ ਹੈ ਜਨਾਬ ਆਪਾਂ ਪਰ ਸ਼ੁਰੂ ਕਰਤਾ 20000 ਰੁਪਏ ਇੱਕ ਏਕੜ ਦਾ ਮੁਆਵਜ਼ਾ ਦੇਣ ਲੱਗੇ ਆ ਜੀ 20000 ਸਾਡੇ ਦੇਸ਼ 'ਚ ਕਦੇ ਮਿਲਿਆ ਨਹੀਂ ਜਿੰਦਗੀ ਨੂੰ ਪੰਜੀ ਤੇ ਲੈ ਕੇ ਆਵਾਂਗੇ ਜੇ ਪੰਜਾਬੀਆਂ ਤੇ ਸੰਕਟ ਆਇਆ ਤਾਂ ਪੰਜਾਬੀ ਸੰਕਟਾਂ ਨਾਲ ਜੂਝਣਾ ਜਾਣਦੇ ਐ ਜਦੋਂ ਕਿਤੇ ਪੰਜਾਬੀ ਇਕੱਠੇ ਹੋ ਜਾਣ ਤਾਂ ਕੋਈ ਵੀ ਸੰਕਟ ਜਿਹੜਾ ਉਹ ਛੋਟਾ ਲੱਗਣ ਲੱਗ ਜਾਂਦਾ ਉਹ ਬੋਨਾ ਹੋ ਜਾਂਦਾ ਹੈ ਪੰਜਾਬੀਆਂ ਦੇ ਰਾਜ ਆ ਮੂਰੇ ਜਜ਼ਬੇ ਮੂਰੇ ਫੇਸ ਕਰਕੇ ਇਹ ਤਾਂ ਇਦਾਂ ਹੜ੍ਹਾਂ ਚ ਵੀ ਰਾਜਨੀਤੀ ਕਰਦੇ ਰਹੇ ਆ ਜੋਗਾ ਜ ਲੈ ਕੇ ਆ ਗਏ ਫੋਟੋ ਖਿਚਾ ਕੇ ਚਲੇ ਗਏ ਕੋਈ ਇੱਕ ਲੈ ਕੇ ਆਇਆ ਸੀ ਪ੍ਰਤਾਪ ਰਾਜਵਾ ਪਤਾ ਨਹੀਂ ਕਿੱਥੋਂ ਲਿਆਇਆ ਉਹ ਜੁਗਾੜ ਜਾ ਤੇ ਉਹ ਉਹ ਪਾਣੀ ਚ ਵੜ ਲਿਆ ਕਹਿੰਦਾ ਮੈਂ ਲੋਕਾਂ ਨੂੰ ਬਚਾਉਣ ਚੱਲਿਆ ਉੱਚ 12 ਬੰਦੇ ਬਹਿ ਸਕਦੇ ਨੌ ਤਾਂ ਘਰੋ ਹੀ ਲੱਗ ਗਿਆ ਸੀ ਆਪਣੇ ਪਰ ਲੋਕ ਇੱਕ ਫੋਟੋਗ੍ਰਾਫ ਹੋਰ ਇੱਕ ਭਰਾ ਇੱਕ ਛੋਟਾ ਭਰਾ ਵੱਡਾ ਭਰਾ ਪਤਾ ਨਹੀਂ ਕੌਣ ਕੌਣ ਅਬ ਤੇ ਪਰਕਰ 12 ਚੋਂ 9 ਕਾ ਉਸ ਉਸੇ ਸਵਾਰੀਆਂ ਲੈ ਕੇ ਗਿਆ ਸੀ ਮੈਂ ਵਿਧਾਨ ਸਭਾ ਵਿੱਚ ਪੁੱਛ ਮੰਗੇ ਜਿਹੜੇ ਬਾਕੀ ਰਹਿ ਗਏ 3 ਜਿਹੜੇ 3 ਬਚਾ ਕੇ ਲਿਆਇਆ ਲਾ ਮੈਂ ਪਾਸ ਬਣਾਉਣਾ ਨੂੰ ਵਿਧਾਨ ਸਭਾ ਵਿੱਚ ਦਿਖਾ ਦੇ ਕੇ ਇੱਥੇ ਪਹੁੰਚਾ ਦੇ ਲਿਆ ਫੋਟੋ ਖਿਚਾਈ ਕਹਿੰਦਾ ਚਲੋ ਬਸ ਠੀਕ ਹੋ ਗਿਆ ਭਾਂਤ ਮਾਨੂੰ ਗਾਲਾਂ ਕੱਢੀਏ ਚਲੋ ਬਸ ਬੱਸ ਆ ਗਾਇ ਨਾ ਬਸ ਉੱਥੇ ਉੱਥੇ ਸਾਰਾ ਕੁਛ ਆਪਣੇ ਕੋਲੇ ਧੰਨਵਾਦ ਜੀ ਦਾ ਕੋਈ ਗੱਲੀ ਮੈਨੂੰ ਲੈ ਲਓ ਜੀ ਦੇਖੋ ਗੱਲ ਇਹ ਤਰਨ ਤਰ ਨਾਲੋਂ ਤੁਸੀਂ ਮਾਝੇ ਵਾਲਿਓ ਤੁਸੀਂ ਹਮੇਸ਼ਾ ਬڑے-ਬڑے ਫੈਸਲੇ ਕੀਤੇ ਆ ਮਾਝੇ ਨੇ ਸੰਕਟ ਵੀ ਮੁਸ਼ਕਲਾਂ ਬਹੁਤ ਚੱਲੀਆਂ ਸਭ ਤੋਂ ਵੱਧ ਪਰਚੇ ਇੱਥੇ ਹੋਏ ਹੋਏ ਜਨਾਬ ਘਰ-ਘਰ ਪਰਚਾ ਲੋਕ ਦਰਨ ਲਾਤੇ ਪਰਚਿਆਂ ਤੋਂ ਹੈ ਕਈ ਪੀੜੀਆਂ ਦਰਦੀਆਂ ਨੇ ਪਰਚਿਆਂ ਤੋਂ ਤੇ ਇਹ ਕੀ ਕਹਿੰਦੇ ਆ ਇਹ ਕਹਿੰਦੇ ਸਭ ਤੋਂ ਵੱਧ ਸਮੱਗਲਰ ਤੇ ਗੈਂਗਸਟਰ ਇੱਥੇ ਲੈ ਲੈਂਦਾ ਸੁਆਬ ਨਾਮ ਕਰਕੇ ਜਾਂਦੇ ਅਸਲ ਤੇ ਉਹ ਜਨਾਬ ਜੀ ਜੇ ਤੁਸੀਂ ਸਕੂਲ ਨਹੀਂ ਬਣਾਓਗੇ ਕਾਲਜ ਨਹੀਂ ਬਣਾਓਗੇ ਤੁਸੀਂ ਕੋਈ ਵਪਾਰ ਨਹੀਂ ਇੱਥੇ ਲੈ ਕੇ ਆਓਗੇ ਕੋਈ ਫੈਕਟਰੀ ਲੈ ਕੇ ਆਓਗੇ ਫਿਰ ਲੋਕ ਕਰਨਗੇ ਕੀ ਰੋਟੀ ਤਾਂ ਖਾਣੀ ਆ ਲੋ ਜਾਣਗੇ ਕਿੱਧਰ ਨੂੰ ਸਾਡੇ ਬੱਚੇ ਫਿਰ ਭਟਕ ਜਾਂਦੇ ਨੇ ਗਲਤ ਸੰਗਤ 'ਚ ਪੈ ਜਾਂਦੇ ਨੇ ਤੁਸੀਂ ਕੰਮ ਤੇ ਲਾ ਦਿਓ ਤੁਸੀਂ ਮੈਨੂੰ ਦੱਸੋ ਤੁਸੀਂ ਦੱਸੋ ਤੁਹਾਡੀ ਕੋਈ ਰਿਸ਼ਤੇਦਾਰੀ 'ਚ ਤੁਹਾਡੇ ਦੇ ਦੋਸਤ ਮਿੱਤਰ ਦੇ ਜਾਂ ਕੋਈ ਹੋਰ ਕਿਤੇ ਭਾਈਚਾਰੇ 'ਚ ਕੋਈ ਹਜੇ ਬਦਲ ਜਾਣਦੇ ਹੋ ਜਿਹੜਾ ਨੌਕਰੀ ਵੀ ਕਰਦਾ ਤੇ ਚਿੱਟਾ ਵੀ ਲੈਂਦਾ ਨਾ ਹੋ ਨਹੀਂ ਸਕਦਾ ਉਹਦੇ ਕੋਈ ਟਾਈਮ ਹੀ ਨਹੀਂ ਹੁੰਦਾ ਜਿਉ ਕੰਮ ਤੋਂ ਆਊਗਾ ਆ ਕੇ ਬੱਚਿਆਂ ਨਾਲ ਪਰਿਵਾਰ ਨਾਲ ਖੇਡ ਕੇ ਨਾ ਆ ਕੇ ਰੋਟੀ ਖਾ ਕੇ ਸੌਂ ਜਾਊਗਾ ਸਵੇਰੇ ਫੇਰ ਕੰਮ ਤੇ ਬੇਲਾਮਨ ਸ਼ੈਤਾਨੀ ਦਾ ਘਰ ਇਹਨਾਂ ਨੇ ਆਪਦੇ ਤਾਂ ਘਰ ਛੱਤ ਲਏ ਆਪਦੇ ਤਾਂ ਪਾਲੇ ਮਹਿਲ ਪਹਾੜਾਂ 'ਚ ਪਤਾ ਨਹੀਂ ਕਿੱਥੇ ਕਿੱਥੇ ਜ਼ਮੀਨਾਂ ਲੈ ਲੀਆਂ ਪੰਜਾਬ ਨੂੰ ਐਂ ਛੱਡਤਾ ਲਾਵਾਰਸ ਪੰਜਾਬ ਨੂੰ ਤਾਂ ਆਟਾ ਦਾਲ ਸਕੀਮ ਚ ਹੀ ਲਈਂ ਫਿਰਦੇ ਆ ਬਸ ਇੱਥੇ ਹੀ ਫਿਰਦੇ ਰੋ ਇੱਥੇ ਹੀ ਫਿਰਦੇ ਰੋ ਸੋ ਇਸ ਕਰਕੇ ਵੀਰੋ ਅੱਪਾ ਬਦਲਣਾ ਹੈ ਸਿਸਟਮ ਦੇਖੋ ਇਹਦੇ ਨਾਲ ਨਾ ਤਾਂ ਉਹਨਾਂ ਦੀ ਸਰਕਾਰ ਬਣਦੀ ਹੈ ਕਿਸੇ ਦੀ ਨਾ ਕਾਂਗਰਸੀ ਨਾ ਕਾਲੀ ਦਾਲ ਦੀ ਨਾ ਕਿਸੇ ਦੀ ਨਹੀਂ ਬਣਦੀ ਸਰਕਾਰ ਇਸ ਸੀਟ ਨਾਲ ਨਾ ਹੀ ਆਮਾਦੀ ਪਾਰਟੀ ਦੀ ਸਰਕਾਰ ਨੂੰ ਕੋਈ ਕੋਈ ਵਾਅਦਾ ਘਾਟਾ ਹੁੰਦਾ ਹੈ ਪਰ ਹਾਂ ਇੰਨਾ ਕਹੇ ਤੁਹਾਡੇ ਇਲਾਕੇ ਦਾ ਇੱਕ ਸਾਧੇ ਤੇ ਰਹਿ ਜਾਊਗਾ ਕਿ ਯਾਰ ਮਾਝੇ ਵਾਲਿਆਂ ਨੇ ਤਰਨ ਤਰਨ ਵਾਲਿਆਂ ਨੇ ਦੁਬਾਰਾ ਸਾਡੇ ਤੇ ਵਿਸ਼ਵਾਸ ਕੀਤਾ ਹੁਣ ਇਹਨਾਂ ਦਾ ਦਿਲ ਜਿਹੜਾ ਉਹ ਜੇ ਇਹਨਾਂ ਨੇ ਵੱਡਾ ਦਿਖਾਇਆ ਤਾਂ ਆਪਾਂ ਨੂੰ ਦੁੱਗਣਾ ਦਿਲ ਕਰਕੇ ਦਿਖਾਉਣਾ ਚਾਹੀਦਾ ਮੰਗ ਪੱਤਰ ਮੰਗ ਪੱਤਰ ਥੋੜੇ ਹੋਣਗੇ ਥੋੜਾ ਪੋਲੇ ਹੋਊਗਾ ਮੰਗ ਪੱਤਰ ਮੇਰੇ ਕੋਲੇ ਆਉਣਗੇ 10 ਗਤ ਮੇਰੇ ਹੋਣਗੇ ਇਹ ਨਾ ਕਦੇ ਕਹਿ ਦਿੰਦਾ ਬਣਾਓ ਸਾਕਾਂ ਬਣਾਓ ਸਕੂਲ ਬਣਾਓ ਫੈਕਟਰੀਆਂ ਲਿਆਵਾਂਗੇ ਬਣਾਓ ਇਲਾਕੇ ਨੂੰ ਇਲਾਕੇ ਨੂੰ ਅਗਲੀਆਂ ਕਈ ਪੀੜ੍ਹੀਆਂ ਵਾਸਤੇ ਤਿਆਰ ਕਰ ਜੋ ਆਪਾਂ ਨੂੰ ਹੁਣ ਲੋੜ ਆਗਲੀਆਂ ਪੀੜ੍ਹੀਆਂ ਵਾਸਤੇ ਇਨਵੈਸਟ ਕਰਨ ਦੀ ਹੈ। ਥੈਂਕ ਯੂ ਵੈਰੀ ਥੈਂਕ ਯੂ। ਧੰਨਵਾਦ। ਜਨਮ ਦਿਨ ਤੇ ਕੋ ਬਤ ਗਿਆ। ਜਨਮ ਦਿਨ ਉਦੋਂ ਸਫਲ ਹੋਣਗੇ ਸਾਡੇ ਜਦੋਂ ਅਸੀਂ ਪੰਜਾਬ ਨੂੰ ਹੱਸਦਾ ਬਸਦਾ ਖੇਡਦਾ ਛਿੰਝਾਂ ਕੁਸ਼ਤੀਆਂ ਭੰਗੜਿਆਂ ਕਬੱਡੀਆਂ ਵਿੱਚ ਦੇਖਾਂਗੇ ਉਦੋਂ ਮੰਨ ਲਾਂਗੇ ਵੀ ਯਾਰ ਪੰਜਾਬ 'ਚ ਜਨਮ ਦਿਨ ਮਨਾਇਆ ਤਾਂ ਵਧੀਆ। ਨਹੀਂ ਤਾਂ ਕਾਹਦੇ ਕੇਕ ਕੱਟਣੇ ਆ ਜੀ। ਇੱਥੇ ਇਹਨਾਂ ਨੇ 75 ਸਾਲ ਤੋਂ ਆਪਦੇ ਤਾਂ ਮਨਾ ਹੀ ਗਏ ਨੇ ਬਾਹਰਲੇ ਮੁਲਕਾਂ ਜਾ ਕੇ ਮਨਾਉਂਦੇ ਆਪਦੇ ਤਾਂ ਇਹ ਸਮੁੰਦਰੀ ਜਹਾਜ਼ਾਂ 'ਚ ਮਨਾਉਂਦੇ ਆ। ਦੇਖੋ ਦੋ ਹੀ ਤਰੀਕੇ ਨੇ ਜਾਂ ਬਾਹਰ ਚਲੇ ਜਾਣ ਜਾਂ ਅੰਦਰ। ਉਹ ਮੈਨੂੰ ਅੱਜ ਕਿਸੇ ਨੇ ਫੋਨ ਕਰਕੇ ਕਹਿੰਦੇ ਜੀ ਆਹ ਗੱਲ ਕਹਿ ਦਿਓ ਮੈਂ ਕੀ ਕਹਿੰਦਾ ਕਾਂਗਰਸ ਇੰਨੀ ਨਹਿਸ਼ ਹੈ। ਇਹ ਹਾਜੀ ਕਹਿੰਦਾ ਪੈੜਾ ਕਾਂਗਰਸੀਆਂ ਦਾ ਕਹਿੰਦਾ ਜੀ ਦਰਖਤ ਤੇ ਕਾਂਗਰਸ ਲਿਖਦੀ ਹੈ 2 ਮਹੀਨੇ ਚ ਰੱਤ ਸੁੱਕ ਜਾਂਦਾ ਹੈ ਅੱਪਾ ਦਾ ਫੇਰ ਬੰਦਿਆ ਯਾਰ ਆਪਣਾ ਪਤਾ ਇਹਨਾਂ ਦਾ ਪੈੜਾ ਹੀ ਮੜ ਜੇਲ ਜਿਹੜਾ ਤਾਂ ਚਲੋ ਹੈਗੇ ਆ ਮੈਨੂੰ ਇਹ ਲੱਗਦਾ ਜਿਹੜੇ ਸਾਹਤੇ